ਜਿਤਨੇ ਵੀ ਮਾਈ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ, ਸਾਰੇ ਹੀ ਵੱਡਿਆਂ ਭਾਗਾਂ ਵਾਲੇ ਹੋ। ਅੱਜ ਗੁਰੂ ਬਾਬਾ ਜੀ ਉਪਦੇਸ਼ ਦੇ ਰਹੇ ਹਨ, ਬਹੁਤ ਜਨਮ ਵਿਛਰੇ ਥੇ ਮਾਧਵ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਮਹਾਰਾਜ ਕਹਿੰਦੇ ਵੀ ਸੰਸਾਰ ਤੇ ਆ ਕਰਕੇ ਰਵਿਦਾਸ ਮਹਾਰਾਜ ਜੀ ਕਹਿ ਰਹੇ ਨੇ, ਭਗਤ ਰਵਿਦਾਸ ਜੀ ਮਹਾਰਾਜ, ਇਹ ਗੱਲ ਸਮਝਣੀ ਬੜੀ ਔਖੀ ਹੈ ਨਾ, ਬਹੁਤ ਜਨਮ, ਕਿਉਂਕਿ ਆਪਾਂ ਜੋ ਸਮੇਂ 'ਚ ਆਪਾਂ ਬਤੀਤ ਕਰ ਰਹੇ ਹਾਂ, ਆਪਾਂ ਇਹਨੂੰ ਸੱਚ ਮੰਨਦੇ ਹਾਂ, ਪਿੱਛੇ ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ, ਇਹਨੂੰ ਆਪਾਂ ਸੱਚ ਨਹੀਂ ਮੰਨ ਰਹੇ, ਨਾ ਇਹਨੂੰ ਮੰਨਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਆਏ ਕਿੱਥੋਂ ਆ ਤੇ ਜਾਣਾ ਕਿੱਥੇ ਆ ਤੇ ਇਹਦਾ ਅਸਲੀ ਮੂਲ ਕੀ ਆ। ਜੋ ਸੰਸਾਰ ਤੇ ਸਰੀਰ ਮਿਲਿਆ ਆ, ਦੇਖੋ ਇੱਕ ਦਿਨ ਨਾਸ ਹੋ ਜਾਣਾ ਆ ਨਾ, ਪਰ ਇਹਦੇ ਬਾਰੇ ਆਪਾਂ ਸੋਚ ਨਹੀਂ ਰਹੇ ਵੀ ਇਹ ਸਰੀਰ ਨਾਸ ਹੋ ਜਾਣਾ ਹੈ, ਇਹਦਾ ਅਸਲੀ ਪ੍ਰਯੋਜਨ ਕੀ ਆ। ਬਹੁਤ ਜਨਮ ਵਿਛੁਰੇ ਥੇ ਮਾਧੋ, ਵੀ ਆਹ ਇੱਕ ਜਨਮ ਜਿਹੜਾ ਮਿਲਿਆ ਆ ਮਹਾਰਾਜ ਸੱਚੇ ਪਾਤਸ਼ਾਹ, ਵੀ ਇਹਨੂੰ ਆਪਣੇ ਲੇਖੇ ਵਿੱਚ ਲਾ ਲਾ। ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਸਰਵਣ ਕਰ ਰਹੇ ਹਾਂ। ਅੱਜ ਇਸ ਦੇ ਹੁਕਮਨਾਮੇ ਸਾਹਿਬ ਦੇ ਨਾਲ ਪੂਰਾ ਮੇਲ ਕਰ ਰਹੀ ਹੈ ਪੌੜੀ ਜਿਹਦੀ ਆਪਾਂ ਕਥਾ ਸਰਵਣ ਕਰਨੀ ਹੈ। ਸਿੱਖਾਂ ਨੇ ਬੇਨਤੀ ਕੀਤੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਹੇ ਸੱਚੇ ਪਾਤਸ਼ਾਹ, ਵੀ ਪਰਮੇਸ਼ਰ ਕਿਹੜੀ ਗੱਲ ਤੋਂ ਬੰਦੇ ਤੇ ਖੁਸ਼ ਹੁੰਦਾ ਹੈ? ਜੇ ਬੰਦੇ ਨੇ ਖੁਸ਼ੀ ਲੈਣੀ ਹੋਵੇ ਪਰਮੇਸ਼ਰ ਦੀ, ਅਕਾਲ ਪੁਰਖ ਤੁਸੀਂ ਪਰਮੇਸ਼ਰ ਹੋ ਗੁਰੂ ਅਰਜਨ ਦੇਵ ਮਹਾਰਾਜ, ਵੀ ਜੇ ਤੁਹਾਡੀ ਤੁਹਾਡੀ ਖੁਸ਼ੀ ਲੈਣੀ ਹੋਵੇ ਸਿੱਖ ਸੰਗਤਾਂ ਨੇ ਤਾਂ ਕੀ ਕਰਨ? ਗੁਰੂ ਅਰਜਨ ਦੇਵ ਮਹਾਰਾਜ ਪੰਕਤੀ ਵਿੱਚ ਉਪਦੇਸ਼ ਦੇ ਰਹੇ ਹਨ, ਸਾਜਨ ਸੰਤ, ਐ ਮੇਰੇ ਮਿੱਤਰੋ, ਮੇਰੇ ਸੱਜਣੋ, ਜਿਹੜੇ ਰੱਬ ਦੇ ਪਿਆਰੇ ਬੰਦਗੀ ਕਰਨ ਵਾਲੇ ਬੈਠੇ ਹੋ, ਕਰੋ ਇਹ ਕਾਮ। ਤੁਸੀਂ ਪੁੱਛਦੇ ਹੋ ਨਾ ਵੀ ਐਸਾ ਕਿਹੜਾ ਕੰਮ ਕਰੀਏ ਵੀ ਜਿਹਦੇ ਨਾਲ ਪਰਮੇਸ਼ਰ ਖੁਸ਼ ਹੋ ਜਾਵੇ। ਦੇਖੋ ਇਹ ਜਿਹੜਾ ਆਪਾਂ ਸੰਸਾਰ ਤੇ ਆਏ ਆ ਨਾ, ਮੈਂ ਵੀ ਤੁਹਾਡੇ ਨਾਲ ਹੀ ਬੈਠਾ, ਆਪਾਂ ਜਿੰਨੇ ਬੈਠੇ ਆ, ਆਪਾਂ ਇਹ ਜਿਹੜੀ ਪਰਮੇਸ਼ਰ ਦੀ ਬੰਦਗੀ ਹੈ ਇਹਨੂੰ ਇੱਕਦਮ ਪਿੱਛੇ ਰੱਖਿਆ ਆ, ਤੇ ਜਿਹਦੇ ਨਾਲ ਪਰਮੇਸ਼ਰ ਨੇ ਖੁਸ਼ ਹੋਣਾ ਹੈ, ਸੇਵਾ ਸਿਮਰਨ, ਇਹਨੂੰ ਇੱਕਦਮ ਪਿੱਛੇ ਰੱਖਿਆ ਹੈ। ਤੇ ਜਿਹੜੇ ਦੂਜੇ ਕੰਮ ਵਿਹਾਰ ਆ ਜਿਨ੍ਹਾਂ ਦੇ ਬਿਨਾਂ ਸਰ ਸਕਦਾ ਆ, ਉਹਨਾਂ ਨੂੰ ਆਪਾਂ ਬਹੁਤ ਮੂਹਰੇ ਰੱਖਿਆ ਹੈ। ਕਿਵੇਂ?
ਜੇ ਕਿਸੇ ਨੂੰ ਕਹੀਏ ਨਾ ਵੀ ਪਾਠ ਕਰ ਲਓ, ਹਾਂ ਬਾਬਾ ਜੀ ਜੇ ਕਿਤੇ ਟਾਈਮ ਲੱਗਿਆ ਨਾ ਤੇ ਫਿਰ ਮੈਂ ਜ਼ਰੂਰ ਕਰੂੰਗਾ, ਹਨਾ। ਆਪਾਂ ਐਂ ਹੀ ਕਹਿ ਦਿੰਦੇ ਹਾਂ ਵੀ ਟਾਈਮ ਨਹੀਂ ਲੱਗਿਆ। ਪਾਠ ਦੇ ਸਮੇਂ ਆਪਾਂ ਇਹੀ ਬਚਨ ਕਰਦੇ ਹਾਂ ਵੀ ਟਾਈਮ ਨਹੀਂ ਲੱਗਿਆ, ਹਨਾ, ਜਾਂ ਜਦੋਂ ਟਾਈਮ ਲੱਗਿਆ ਪਿੱਛੇ ਕਰਤਾ ਨਾ ਇਹ ਨਾਮ ਨੂੰ ਚੱਕ ਕੇ। ਤੇ ਦੂਜੇ ਮਹਾਰਾਜ ਕਹਿੰਦੇ ਵੀ ਜਿਹੜੇ ਦੂਜੇ ਕੰਮ ਆ ਉਹਨਾਂ ਤੋਂ ਮੂਹਰੇ ਕੀਤਾ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਇਹੀ ਉਪਦੇਸ਼ ਦੇ ਰਹੇ ਨੇ, ਕਰੋ ਇਹ ਕਾਮ, ਵੀ ਜੇ ਰੱਬ ਦੀ ਖੁਸ਼ੀ ਲੈਣੀ ਆ ਨਾ, ਆਨ ਤਿਆਗ ਜਪੋ ਹਰ ਨਾਮ, ਵੀ ਜਿਹੜੇ ਕੰਮ ਨੂੰ ਤੂੰ ਇੱਕਦਮ ਪਿੱਛੇ ਕੀਤਾ ਹੋਇਆ ਨਾ, ਜਿਹਨੂੰ ਤੂੰ ਕਹਿੰਦਾ ਵੀ ਕਿਤੇ ਸਮਾਂ ਮਿਲਿਆ, ਜੇ ਕਿਤੇ ਟਾਈਮ ਲੱਗਿਆ ਫਿਰ ਮੈਂ ਕਰ ਲੂੰਗਾ, ਨਹੀਂ ਮੇਰਾ ਟਾਈਮ ਨਹੀਂ ਲੱਗਦਾ, ਤੇ ਮਹਾਰਾਜ ਕਹਿੰਦੇ ਉਹ ਕੰਮ ਸਭ ਤੋਂ ਅੱਗੇ ਕਰ ਦੇ, ਸ਼ੁਰੂਆਤ ਉਹ ਤੋਂ ਕਰ। ਜਦੋਂ ਸਮਾਂ ਲੱਗਦਾ ਆ ਉਹਨੂੰ ਯਾਦ ਕਰ, ਜਦੋਂ ਤੈਨੂੰ ਚੇਤੇ ਆਉਂਦਾ ਨਾ, ਕਿਉਂਕਿ ਮਰਨਾ ਵਿਸਾਰਿਆ ਹੈ। ਤੇ ਮਹਾਰਾਜ ਕਹਿੰਦੇ ਉਹ ਜਿਹੜੇ ਕੰਮ ਨੂੰ ਤੂੰ ਇੱਕਦਮ ਪਿੱਛੇ ਕੀਤਾ ਆ ਉਹਨੂੰ ਮੂਹਰੇ ਕਰਕੇ ਆਨ ਤਿਆਗ, ਜਿਨ੍ਹਾਂ ਨੂੰ ਤੂੰ ਅੱਗੇ ਕੀਤਾ ਉਹਨਾਂ ਨੂੰ ਪਿੱਛੇ ਕਰਕੇ ਜਪੋ ਹਰ ਨਾਮ। ਜੇ ਤੂੰ ਰੱਬ ਦੀ ਖੁਸ਼ੀ ਲੈਣੀ ਆ ਤੇ ਪਰਮੇਸ਼ਰ ਦੀ ਬੰਦਗੀ ਕਰਨੀ ਕਰ, ਫੇਰ ਤੇਰਾ ਭਲਾ ਹੋਣਾ ਆ, ਸੰਸਾਰ ਤੇ ਆਇਆ ਫੇਰ ਸਫਲਾ ਹੋਣਾ ਆ। ਹੁਣ ਦੇਖ ਲਓ ਵੀ ਆਪਾਂ ਨੂੰ ਗੁਰੂ ਮਹਾਰਾਜ ਜੀ ਕਿੰਨਾ ਉਪਦੇਸ਼ ਦੇ ਰਹੇ ਨੇ, ਹਨਾ। ਮੈਂ ਤੁਹਾਡੇ ਨਾਲ ਹੀ ਆ, ਐ ਨਾ ਕਿ ਮੈਂ ਤੁਹਾਨੂੰ ਕਹਿ ਰਿਹਾ ਹਾਂ, ਆਪਣੇ ਮਨ ਤੇ ਅਸਰ ਨਹੀਂ ਹੁੰਦਾ, ਹਨਾ। ਆਪਾਂ ਨੂੰ ਐਂ ਲੱਗੀ ਜਾਂਦਾ ਵੀ ਐਵੇਂ ਹੀ ਆ, ਹਨਾ, ਵੀ ਆਹ ਜਿਹੜੀਆਂ ਨਾਮ ਵਾਲੀਆਂ ਗੱਲਾਂ ਨੇ ਜੋ ਮਹਾਰਾਜ ਆਪਾਂ ਨੂੰ ਉਪਦੇਸ਼ ਦੇ ਰਹੇ ਹਨ, ਕਿਤੇ ਟੈਨਸ਼ਨ ਨਹੀਂ ਹੁੰਦੀ, ਹਨਾ। ਆਮ ਸੰਸਾਰੀ ਗੱਲ 'ਚ ਆਪਾਂ ਨੂੰ ਕੋਈ ਉਹ ਮਾੜੀ ਜਿਹੀ ਕੋਈ ਗੱਲ ਕਹਿ ਦੇਵੇ ਨਾ, ਉਹ ਕਹਿ ਦੇਵੇ ਕਿ ਐਂ ਕਹਿ ਦੇਵੇ ਕਿ ਤੂੰ ਯਾਰ ਰੋਟੀ ਖਾਈ ਜਾਂਦਾ, ਤੇ ਇਹ ਗੱਲ ਦੀ ਵੀ ਟੈਨਸ਼ਨ ਲੈ ਲੈਂਦਾ ਵੀ ਹਾਏ ਮੈਨੂੰ ਇਹਨੇ ਕਿਵੇਂ ਕਹਿ ਤਾ ਤੂੰ ਰੋਟੀ ਖਾਈ ਜਾਂਦਾ, ਇਹ ਨੋਰਮਲ ਜਿਹੀ ਗੱਲ ਆ। ਤੇ ਮਹਾਰਾਜ ਜੀ ਕਿੰਨਾ ਸਮਝਾ ਰਹੇ ਹੋ, ਮੂਰਖਾ ਤੈਨੂੰ ਮਾਨਸ ਦੇਹੀ ਮਿਲੀ ਆ, ਨਾਮ ਜਪ ਲਾ। ਪਰ ਸੋਚ ਕੇ ਦੇਖੋ ਵੀ ਇਹ ਗੱਲ ਦੀ ਮਨ ਤੇ ਟੈਨਸ਼ਨ ਨਹੀਂ ਆਉਂਦੀ, ਜਮੇ ਟੈਨਸ਼ਨ ਨਹੀਂ ਆਉਂਦੀ। ਬਹੁਤ ਜਨਮ ਵਿਛੁਰੇ ਥੇ ਮਾਧੋ, ਗੁਰੂ ਭਗਤ ਰਵਿਦਾਸ ਜੀ ਮਹਾਰਾਜ ਉਪਦੇਸ਼ ਦੇ ਕੇ ਹਟੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ, ਬਹੁਤ ਜਨਮ ਵਿਛੁਰੇ ਥੇ ਮਾਧੋ। ਜੇ ਕਿਤੇ ਇਹ ਗੱਲ ਦੀ ਮਨ ਤੇ ਟੈਨਸ਼ਨ ਹੋ ਜਾਵੇ, ਆਏ ਹਾਏ ਮੈਂ ਪਤਾ ਨਹੀਂ ਕਦੋਂ ਕਦੋਂ ਮੈਂ ਤਾਂ ਮਹਾਰਾਜ ਨੂੰ ਮਿਲਣਾ ਆ ਬਸ, ਤੇ ਜੇ ਇਹ ਗੱਲ ਦੀ ਟੈਨਸ਼ਨ ਹੋ ਜਾਵੇ, ਹਨਾ। ਹੁਣ ਜੇ ਆਹ ਗੱਲ ਜੋ ਪੰਕਤੀ ਮਹਾਰਾਜ ਜੀ ਨੇ ਉਪਦੇਸ਼ ਦਿੱਤੀ ਆ, ਸਾਜਨ ਸੰਤ ਕਰੋ ਇਹ ਕਾਮ, ਆਨ ਤਿਆਗ ਜਪੋ ਹਰ ਨਾਮ, ਤੇ ਜੇ ਕਿਤੇ ਇਹ ਗੱਲ ਦੀ ਟੈਨਸ਼ਨ ਹੋ ਜਾਵੇ ਤੇ ਬੰਦੇ ਦਾ ਭਲਾ ਹੋ ਸਕਦਾ ਹੈ। ਪਰ ਇਹ ਜੀਵ ਐਸਾ ਆ, ਇਹਨੇ ਇਹ ਗੱਲ ਨੂੰ ਇੱਕਦਮ ਪਿੱਛੇ ਰੱਖਿਆ ਹੋਇਆ, ਬੇਫਿ ਇਹ ਕੰਮ ਤੋਂ ਜਮਾਂ ਹੀ ਬੇਫਿਕਰਾ ਹੋਇਆ ਹੋਇਆ, ਇਹਦੀ ਟੈਨਸ਼ਨ ਨਹੀਂ ਲੈਂਦਾ।
ਫੇਰ ਅੱਗੇ ਉਪਦੇਸ਼ ਦੇ ਰਹੇ ਨੇ ਮਹਾਰਾਜ, ਸਿਮਰ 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 ਸੁਖ ਪਾਓ। ਮਹਾਰਾਜ ਕਹਿੰਦੇ ਜਿਹੜੇ ਸੁੱਖ ਨੂੰ ਤੂੰ ਲੱਭਦਾ ਫਿਰਦਾ ਆ, ਦਿਨ ਰਾਤ ਭੱਜਿਆ ਫਿਰਦਾ ਆ, ਤੇਰੇ ਮਨ ਨੂੰ ਸ਼ਾਂਤੀ ਨਹੀਂ, ਟਿਕਾ ਨਹੀਂ ਆ। ਟਿਕਾ ਆਉਂਦਾ ਆ ਰੱਬ ਦੇ ਪਿਆਰਿਆਂ। ਸੰਸਾਰ ਟਿਕਾ ਲੱਭ ਰਿਹਾ ਆ ਫਜ਼ੂਲ ਦੀਆਂ ਗੱਲਾਂ ਚੋਂ, ਆਨ ਤਿਆਗ ਜਿਹੜੀਆਂ ਗੁਰੂ ਮਹਾਰਾਜ ਨੇ ਆਪਾਂ ਨੂੰ ਦੱਸੀਆਂ ਨੇ। ਦੇਖੋ ਕੰਮ ਤੋਂ ਬਿਨਾਂ ਨਹੀਂ ਸਰਦਾ, ਹਨਾ, ਕੰਮ ਤੋਂ ਬਿਨਾਂ ਨਹੀਂ ਸਰਦਾ, ਸੰਸਾਰੀ ਧੰਦਿਆਂ ਤੋਂ ਬਿਨਾਂ ਨਹੀਂ ਸਰਦਾ। ਪਰ ਮਹਾਰਾਜ ਕਹਿੰਦੇ ਉਹਨਾਂ ਦੇ ਵਿੱਚ ਖੁੱਭ ਜਾਣਾ ਵੀ ਗਲਤ ਆ। ਹੁਣ ਰੋਟੀ ਆਪਾਂ ਖਾਂਦੇ, ਜੇ ਆਪਾਂ ਰੋਟੀ ਇਕੱਲੀ ਰੋਟੀ ਖਾਈ ਜਾਈਏ ਤੇ ਬੰਦਾ ਫੇਰ ਵੀ ਬਿਮਾਰ ਹੋ ਜਾਊ। ਮਹਾਰਾਜ ਕਹਿੰਦੇ ਜੇ ਸੁੱਖ ਲੈਣਾ ਆ ਤੇ ਤੈਨੂੰ ਆਪਣਾ ਜਿਹਨੂੰ ਤੂੰ ਇੱਕਦਮ ਪਿੱਛੇ ਕੀਤਾ ਹੋਇਆ ਤੈਨੂੰ ਬਦਲਣਾ ਪੈਣਾ ਆ, ਮਨ ਦੇ ਵਿੱਚ ਟਿਕਾ ਲਿਆਉਣਾ ਪੈਣਾ। ਜਿਵੇਂ ਰੱਬ ਦੇ ਪਿਆਰੇ ਕਿੱਥੇ ਬੈਠੇ ਪਤਾ ਨਹੀਂ ਹੁੰਦਾ, ਕਿੰਨਾ ਚਿਰ ਬੈਠੇ ਇਹ ਵੀ ਪਤਾ ਨਹੀਂ ਹੁੰਦਾ, ਜਦੋਂ ਬੰਦਗੀ 'ਚ ਬੈਠ ਜਾਂਦੇ ਆ। ਤੇ ਆਪਾਂ ਨੂੰ ਜੇ ਆ ਹੁਣ ਥੋੜ੍ਹੀ ਦੇਰ ਆਪਾਂ ਕਥਾ ਸਰਵਣ ਕਰਨੀ ਤੇ ਆਪਣੇ ਮਨ 'ਚ ਇਹੀ ਆਈ ਜਾਂਦਾ ਬਾਬੇ ਬਸ ਕਰਨ ਤੇ ਚੱਲੀਏ, ਟਿਕਾ ਨਹੀਂ ਆ। ਤੇ ਜਿਹੜੇ ਰੱਬ ਦੇ ਪਿਆਰੇ ਉਹ ਚਾਹੇ ਜਿੰਨਾ ਚਿਰ ਮਰਜ਼ੀ ਬੈਠੇ ਰਹਿਣ। ਮਹਾਰਾਜ ਸੰਤ ਮਹਾਰਾਜ ਧਾਰਨਾ ਪੜ੍ਹਦੇ ਹੁੰਦੇ ਸੀ, ਜੋੜ ਕਦੇ ਨਾ ਆਇਆ ਤੇਰਿਆਂ ਭਗਤਾਂ ਤੇ ਸੰਸਾਰੀਆਂ, ਜੋੜ ਕਦੇ ਨਾ ਆਇਆ ਤੇਰਿਆਂ ਭਗਤਾਂ ਤੇ ਸੰਸਾਰੀਆਂ। ਜੀ ਜੋੜ ਕਦੇ ਨਾ ਆਇਆ ਤੇਰਿਆਂ ਭਗਤਾਂ ਤੇ ਸੰਸਾਰੀਆਂ, ਜੋੜ ਕਦੇ ਨਾ ਆਇਆ ਤੇਰਿਆਂ ਭਗਤਾਂ ਤੇ ਸੰਸਾਰੀਆਂ। ਭਗਤਾਂ ਤੇ ਸੰਸਾਰੀਆਂ ਤੇਰਿਆਂ ਭਗਤਾਂ ਤੇ ਸੰਸਾਰੀਆਂ, ਭਗਤਾਂ ਤੇ ਸੰਸਾਰੀਆਂ ਤੇਰਿਆਂ ਭਗਤਾਂ ਤੇ ਸੰਸਾਰੀਆਂ।
ਭਗਤਾਂ ਤੇ ਸੰਸਾਰੀਆਂ, ਭਗਤਾਂ ਤੇ ਸੰਸਾਰੀਆਂ, ਭਗਤਾਂ ਤੇ ਸੰਸਾਰੀਆਂ।
ਜੀ ਭਗਤਾਂ ਤੇ ਸੰਸਾਰੀਆਂ ਤੇਰਿਆਂ ਭਗਤਾਂ ਤੇ ਸੰਸਾਰੀਆਂ, ਭਗਤਾਂ ਤੇ ਸੰਸਾਰੀਆਂ ਤੇਰਿਆਂ ਭਗਤਾਂ ਤੇ ਸੰਸਾਰੀਆਂ।
ਭਗਤਾਂ ਸੰਸਾਰੀਆਂ, ਭਗਤਾਂ ਤੇ ਸੰਸਾਰੀਆਂ, ਤੇਰਿਆਂ ਭਗਤਾਂ ਤੇ ਸੰਸਾਰੀਆਂ।
ਜੀ ਜੋੜ ਕਦੇ ਨਾ ਆਇਆ ਤੇਰਿਆਂ ਭਗਤਾਂ ਤੇ ਸੰਸਾਰੀਆਂ, ਜੋੜ ਕਦੇ ਨਾ ਆਇਆ ਤੇਰਿਆਂ ਭਗਤਾਂ ਤੇ ਸੰਸਾਰੀਆਂ।
ਆਇਆ ਤੇਰੇ ਭਗਤਾਂ ਤੇ ਸੰਸਾਰੀਆਂ, ਜੋੜ ਕਦੇ ਨਾ ਆਇਆ ਤੇਰੇ ਭਗਤਾਂ ਤੇ ਸੰਸਾਰੀਆਂ।
ਹਾਂਜੀ, ਸਿਮਰ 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 ਸੁਖ ਪਾਓ। ਮਹਾਰਾਜ ਕਹਿੰਦੇ ਜਿਹੜੇ ਸੁੱਖ ਨੂੰ ਤੂੰ ਬਾਹਰ ਲੱਭਦਾ ਫਿਰਦਾ ਆ, ਉਹ ਤੈਨੂੰ ਸਿਮਰਨ ਚੋਂ, ਰੱਬ ਦੀ ਬੰਦਗੀ ਚੋਂ ਮਿਲਣੇ ਆ। ਆਪ ਜਪੋ ਅਵਰਹਿ ਨਾਮ ਜਪਾਵੋ। ਹੁਣ ਸੰਸਾਰੀ ਬੰਦਾ ਕਿਤੇ ਕਹਿੰਦਾ ਆ, ਉਹ ਕਹਿੰਦਾ ਚੱਲ ਕੰਮ ਕਰੀਏ, ਇਹ ਤੇ ਵਿਹਲੇ ਆ, ਜਿਹੜੇ ਨਾਮ ਜਪਣ ਵਾਲੇ ਆ ਇਹ ਤਾਂ ਵਿਹਲੇ ਆ। ਪਰ ਮਹਾਰਾਜ ਕਹਿੰਦੇ ਜੇ ਸੁੱਖ ਚਾਹੁੰਦਾ ਆ, ਆਪ ਜਪ ਅਵਰਹਿ ਨਾਮ ਜਪਾਵੋ, ਤੇ ਹੋਰਾਂ ਨੂੰ ਨਾਮ ਜਪਾਉਣਾ ਕਰ, ਫੇਰ ਤੇਰਾ ਸੰਸਾਰ ਤੇ ਆਇਆ ਭਲਾ ਹੋਣਾ ਹੈ। ਨਹੀਂ, ਸੰਸਾਰ ਤੇ ਰੱਬ ਦੇ ਪਿਆਰਿਆਂ 'ਚ ਬੜਾ ਫਰਕ ਆ। ਸੰਸਾਰ ਨਾਮ ਜਪਣ ਤੋਂ ਦੂਰ ਭੱਜਦਾ ਆ, ਉਹਨੇ ਇਹਨੂੰ ਪਿੱਛੇ ਕੀਤਾ ਹੋਇਆ ਆ, ਸਾਰੇ ਕੰਮਾਂ ਤੋਂ ਪਿੱਛੇ ਜੇ ਟਾਈਮ ਮਿਲਿਆ। ਤੇ ਜਿਹੜੇ ਰੱਬ ਦੇ ਪਿਆਰੇ ਆ ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਮੂਹਰੇ ਕੀਤਾ ਹੋਇਆ ਵੀ ਟਾਈਮ ਮਿਲੇ ਨਾ ਮਿਲੇ ਸਿਮਰਨ ਕਰਨਾ ਹੈ। ਜੋ ਪਰਮੇਸ਼ਰ ਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਰਡਰ ਦਿੱਤਾ ਆ, ਉਪਦੇਸ਼ ਦਿੱਤਾ ਆ। ਦੇਖੋ, ਆਪਾਂ ਆਪਣਾ ਕੋਈ ਬਜ਼ੁਰਗ ਚੜ੍ਹਾਈ ਕਰਨ ਵਾਲਾ ਹੋਵੇ ਨਾ, ਤੇ ਜਾਂ ਉਹ ਚੜ੍ਹਾਈ ਕਰ ਜਵੇ, ਤੇ ਆਪਾਂ ਕਹਿੰਦੇ ਆ ਵੀ ਉਹਨੇ ਆਖਰੀ ਸਮੇਂ ਮੈਨੂੰ ਆਹ ਉਪਦੇਸ਼ ਦਿੱਤਾ ਸੀ, ਮੈਨੂੰ ਕਹਿੰਦਾ ਵੀ ਐਂ ਕਰੀ, ਮੈਂ ਆਹ ਕੰਮ ਤਾਂ ਕਰਦਾ ਹਾਂ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਾਂ ਨੂੰ ਗੁਰਬਾਣੀ ਦੇ ਕਰਕੇ, ਇੰਨਾ ਉਪਦੇਸ਼ ਦੇ ਕਰਕੇ ਤੱਤੀ ਤਵੇ ਤੇ ਬੈਠ ਗਏ। ਤੇ ਆਹ ਉਪਦੇਸ਼ ਆਹ ਹੁਣ ਉਹੀ ਉਪਦੇਸ਼ ਆਪਾਂ ਨੂੰ ਦੇ ਗਏ ਨੇ। ਹੁਣ ਨਹੀਂ ਆਪਾਂ ਕਹਿੰਦੇ ਵੀ ਆਪਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਆਹ ਕਹਿ ਕੇ ਗਏ ਸੀ, ਹੈ ਤਾਂ ਵਿੱਚੇ ਆਪਣੇ ਵਿੱਚੇ ਬੈਠੇ ਨੇ। ਪਰ ਜੇ ਆਪਾਂ ਸੋਚੀਏ, ਵੈਸੇ ਨਾਰਮਲ ਗੱਲ ਕਰਦੇ ਹਾਂ ਵੀ ਆਹ ਗੱਲ ਕਦੇ ਨਹੀਂ ਸੋਚਦਾ, ਹਨਾ, ਬਜ਼ੁਰਗ ਦੀ ਗੱਲ ਬੜੀ ਚੇਤੇ ਆ, ਪਰ ਗੁਰਬਾਣੀ ਕੀ ਕਹਿ ਰਹੀ ਆ ਇਹਦਾ ਮਨ ਤੇ ਅਸਰ ਨਹੀਂ ਹੁੰਦਾ। ਜਿੱਦਣ ਇਹ ਟੈਨਸ਼ਨ ਮਨ ਤੇ ਹੋ ਗਈ ਨਾ, ਜਿਵੇਂ ਆਮ ਨਾਰਮਲ ਗੱਲਾਂ ਦੀ ਆਪਾਂ ਟੈਨਸ਼ਨ ਲੈਂਦੇ ਹਾਂ, ਜਿੱਦਣ ਇਹ ਪੰਕਤੀਆਂ ਦੀ ਮਨ ਤੇ ਟੈਨਸ਼ਨ ਹੋ ਗਈ ਤੇ ਸਿਮਰਨ ਬੰਦ ਨਹੀਂ ਹੋਣਾ। ਅਵਰ ਸਾਰੇ ਕੰਮ ਜਿਹੜੇ ਮਹਾਰਾਜ ਨੇ ਕਿਹਾ ਹੈ ਨਾ ਆਪਾਂ ਨੂੰ, ਆਨ ਤਿਆਗ ਜਪੋ ਹਰਨਾਮ, ਤੇ ਜਿਹੜੇ ਹੋਰ ਕੰਮ ਆ ਸਾਰੇ ਭੁੱਲ ਜਾਣੇ ਜਿੱਦਣ ਉਹ ਚੇਤੇ 'ਚ ਆ ਗਿਆ। ਹਾਲੇ ਮਰਨਾ ਭੁੱਲਿਆ ਹੋਇਆ ਹੈ, ਜਿੱਦਣ ਮਰਨਾ ਚੇਤੇ ਆ ਗਿਆ ਕਿ ਸੰਸਾਰ ਤੋਂ ਇੱਕ ਦਿਨ ਜਾਣਾ ਆ, ਤੇ ਮਹਾਰਾਜ ਕਹਿੰਦੇ ਫਿਰ ਆਪ ਜਪੋ ਅਵਰਹਿ ਨਾਮ ਜਪਾਵੋ, ਫਿਰ ਤੂੰ ਆਪ ਵੀ ਜਪੇਂਗਾ ਤੇ ਹੋਰਾਂ ਨੂੰ ਵੀ ਕਹੇਂਗਾ। ਜਿਹੜਾ ਅੱਜ ਜਿਹੜੀ ਗੱਲ ਤੇ ਅਸਰ ਨਹੀਂ ਨਾ ਹੋ ਰਿਹਾ, ਫਿਰ ਉਹ ਗੱਲ ਦਾ ਅਸਰ ਹੋਊਗਾ ਜਿੱਦਣ ਮਰਨਾ ਚੇਤੇ ਆ ਗਿਆ ਵੀ ਸੰਸਾਰ ਤੋਂ ਜਾਣਾ ਆ।
ਮਹਾਰਾਜ ਕਹਿੰਦੇ ਭਗਤ ਭਾਏ ਤਰੀਐ ਸੰਸਾਰ। ਜਿੰਨਾ ਚਿਰ ਦ੍ਰਿੜ ਵਿਸ਼ਵਾਸ ਨਹੀਂ ਹੁੰਦਾ ਨਾਮ ਦੇ ਉੱਪਰ, ਅੰਦਰੋਂ ਭਗਤੀ ਭਾਵ ਪੈਦਾ ਨਹੀਂ ਹੁੰਦਾ। ਹੁਣ ਜਿਵੇਂ ਅਸੀਂ ਤੁਹਾਨੂੰ ਦੱਸ ਰਹੇ ਹਾਂ, ਹਨਾ, ਅਸੀਂ ਤੁਹਾਡੇ ਨਾਲ ਹੀ ਆਏ ਨਾ, ਸਮਝਿਓ, ਆਪਣੇ ਤੇ ਅਸਰ ਨਹੀਂ ਹੋ ਰਿਹਾ, ਭਗਤੀ ਭਾਵ ਬਣ ਨਹੀਂ ਰਿਹਾ। ਤੇ ਮਹਾਰਾਜ ਕਹਿੰਦੇ ਜਿੰਨਾ ਚਿਰ ਭਗਤ ਭਾਏ, ਜਿੰਨਾ ਚਿਰ ਭਗਤੀ ਦਾ ਭਾਵ ਅੰਦਰ ਪੈਦਾ ਨਹੀਂ ਨਾ ਹੁੰਦਾ ਵੀ ਨਾਮ ਹੀ ਹੈ, ਓਨਾ ਚਿਰ ਸੰਸਾਰ ਤੋਂ ਤਰਿਆ ਨਹੀਂ ਜਾਣਾ। ਤੇ ਜਿੱਦਣ ਭਗਤ ਭਾਏ, ਭਗਤੀ ਅੰਦਰ ਪ੍ਰਵੇਸ਼ ਹੋ ਗਈ, ਭਗਤੀ ਤੇ ਦ੍ਰਿੜ ਵਿਸ਼ਵਾਸ ਹੋ ਗਿਆ ਪਰਮੇਸ਼ਰ ਦੇ ਨਾਮ ਤੇ, ਫੇਰ ਸੰਸਾਰ ਤਰ ਜਾਊਗਾ। ਬਿਨ ਭਗਤੀ ਤਨ ਹੋਸੀ ਛਾਰ। ਮਹਾਰਾਜ ਕਹਿੰਦੇ ਬਿਨਾਂ ਭਗਤੀ ਤੋਂ ਇਹ ਜਿਹੜਾ ਸਰੀਰ ਆ, ਜਿੰਨਾ ਚਿਰ ਇਹਦੇ ਅੰਦਰ ਭਗਤੀ ਭਾਵ ਨਹੀਂ ਪੈਦਾ ਹੁੰਦਾ, ਓਨਾ ਚਿਰ ਇਹ ਨਿਹਫਲ ਆ, ਇਹਦਾ ਸੰਸਾਰ ਤੇ ਆਉਣਾ ਨਿਹਫਲ। ਤੇ ਭਗਤੀ ਤੋਂ ਬਿਨਾਂ ਇਹ ਸਰੀਰ ਦਾ ਕੀ ਹੁੰਦਾ ਆ? ਗੁਰੂ ਅਰਜਨ ਦੇਵ ਮਹਾਰਾਜ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ ਵੀ ਗੁਰੂ ਦੇ ਉਪਦੇਸ਼ ਤੋਂ ਬਿਨਾਂ ਇੱਕ ਦਿਨ ਸਵਾਹ ਹੋ ਜਾਣੀ ਆ। ਦੇਖ ਲਓ ਅੱਜ ਹਨੇਰੀ ਆਈ ਆ, ਹਨਾ। ਤੇ ਜਦੋਂ ਇਹ ਜੀਵ ਸੰਸਾਰ ਤੋਂ ਤੁਰ ਜਾਂਦਾ ਆ, ਆਪਾਂ ਕਹਿੰਦੇ ਆ ਵੀ ਤੀਜੇ ਚੌਥੇ ਦਿਨ ਕਹਿ ਦਿੰਦੇ ਆ ਨਾ ਫੁੱਲ ਚੁਗਣੇ ਆ, ਫੁੱਲ ਚੁਗ ਲੈਂਦੇ ਤੇ ਸਵਾਹ ਉੱਥੇ ਰਹਿ ਜਾਂਦੀ। ਤੇ ਛਾਰ ਜਿਹੜੀ ਸਵਾਹ ਆ ਉਹ ਉੱਡਦੀ ਫਿਰਦੀ ਆ। ਦੇਖ ਲਓ ਆਹ ਹਨੇਰੀ ਆਉਂਦੀ ਆ ਕਿੱਥੇ ਕਿੱਥੇ। ਜਿਹੜਾ ਇਹ ਕਹਿੰਦਾ ਵੀ ਮੇਰਾ ਸਰੀਰ, ਮੈਂ ਬਹੁਤ ਸੋਹਣਾ ਆ, ਮੇਰੇ ਵਰਗਾ ਤੇ ਸੰਸਾਰ ਤੇ ਸਿਆਣਾ ਹੀ ਬੰਦਾ ਨਹੀਂ ਆ, ਤੇ ਉਹ ਦਿਮਾਗ ਦੀ ਜਦੋਂ ਸਵਾਹ ਹੋ ਜਾਂਦੀ ਤੇ ਕਿੱਥੇ ਕਿੱਥੇ ਰੁਲਦੀ ਫਿਰਦੀ ਆ, ਹਨਾ। ਸੋਚਣ ਵਾਲੀ ਗੱਲ ਆ। ਮਹਾਰਾਜ ਕਹਿੰਦੇ ਬਿਨ ਭਗਤੀ, ਬਿਨਾਂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਹ ਸਰੀਰ ਇੱਕ ਦਿਨ ਸਵਾਹ ਹੋ ਜਾਣਾ ਹੈ। ਹੋਸੀ ਛਾਰ ਸਰਬ ਕਲਿਆਣ ਸੂਖ ਨਿਧ ਨਾਮ। ਮਹਾਰਾਜ ਕਹਿੰਦੇ ਜੇ ਕਲਿਆਣ ਚਾਹਣਾ ਆ, ਇਹ ਸਰੀਰ ਦਾ ਭਲਾ ਕਰਨਾ ਚਾਹਣਾ ਆ, ਇਹ ਸਰੀਰ ਦੇ ਵਿੱਚ ਜਿਹੜੀ ਆਤਮਾ ਦੇ ਕੇ ਤੈਨੂੰ ਭੇਜਿਆ ਆ, ਜੇ ਤੂੰ ਇਹਨੂੰ ਸਫਲੀ ਕਰਨਾ ਚਾਹਣਾ ਆ, ਸਰਬ ਕਲਿਆਣ, ਸਾਰੇ ਸੁੱਖ। ਆਪਾਂ ਤਾਂ ਆਮ ਸੰਸਾਰ 'ਚੋਂ ਸੁੱਖ ਲੱਭਦੇ ਫਿਰਦੇ ਹਾਂ, ਹਨਾ, ਲੋਕਾਂ ਦੀਆਂ ਗੱਲਾਂ 'ਚੋਂ ਸੁੱਖ ਲੱਭਦੇ ਫਿਰਦੇ ਵੀ ਜੇ ਮੈਂ ਦੋ ਘੜੀ ਕਿਸੇ ਕੋਲ ਬੈਠ ਕੇ ਚੁਗਲੀਆਂ ਕਰ ਲੂੰਗਾ ਤੇ ਮੈਨੂੰ ਸੁੱਖ ਮਿਲੂਗਾ। ਅਰੇ ਕਹਿੰਦੇ ਝੂਠ ਆ, ਇੱਕਦਮ ਝੂਠ ਆ। ਕਿਸੇ ਦੀਆਂ ਗੱਲਾਂ 'ਚੋਂ ਸੁੱਖ ਨਹੀਂ ਮਿਲਣਾ, ਕਿਸੇ ਕੋਲ ਬੈਠ ਕੇ ਕਿਸੇ ਨਾਲ ਚੋਰੀ ਠੱਗੀ ਕਰਕੇ ਸੁੱਖ ਨਹੀਂ ਮਿਲਣਾ। ਮਹਾਰਾਜ ਕਹਿੰਦੇ ਸੁੱਖ ਮਿਲਣਾ ਆ ਸੂਖ ਨਿਧ ਨਾਮ, ਪਰਮੇਸ਼ਰ ਦੇ ਨਾਮ 'ਚੋਂ ਸੁੱਖ ਮਿਲਣਾ ਹੈ। ਜਦੋਂ ਤੇਰੇ ਮਨ ਨੂੰ ਟਿਕਾ ਆ ਗਿਆ ਨਾ, ਭਗਤ ਭਾਏ ਤਰੀਏ ਸੰਸਾਰ, ਭਗਤੀ ਤੇ ਵਿਸ਼ਵਾਸ ਹੋ ਗਿਆ, ਤੈਨੂੰ ਪਤਾ ਲੱਗ ਗਿਆ ਵੀ ਇੱਕ ਦਿਨ ਮੈਂ ਸੰਸਾਰ ਤੋਂ ਜਾਣਾ ਆ, ਤੇ ਮਹਾਰਾਜ ਕਹਿੰਦੇ ਫਿਰ ਤੂੰ ਨਾਮ ਜਪੇਂਗਾ ਤੇ ਫਿਰ ਤੇਰਾ ਕਲਿਆਣ ਹੋ ਜਾਣਾ ਆ। ਬੂੜਤ ਜਾਤ ਪਾਏ ਵਿਸਰਾਮ, ਇਹ ਸੰਸਾਰ ਡੁੱਬਦਾ ਜਾਂਦਾ ਆ। ਗੁਰ ਬਿਨ ਡੁੱਬਦੀ ਜਾਂਦੀ ਦੁਨੀਆ, ਗੁਰ ਬਿਨ ਡੁੱਬਦੀ ਜਾਂਦੀ ਆ, ਗੁਰ ਬਿਨ ਡੁੱਬਦੀ ਜਾਂਦੀ ਦੁਨੀਆ, ਗੁਰ ਬਿਨ ਡੁੱਬਦੀ ਜਾਂਦੀ ਆ।
ਦੁਨੀਆ ਗੁਰ ਬਿਨ ਡੁੱਬਦੀ ਜਾਂਦੀ ਆ, ਗੁਰ ਬਿਨ ਡੁੱਬਦੀ ਜਾਂਦੀ ਦੁਨੀਆ, ਗੁਰ ਬਿਨ ਡੁੱਬਦੀ ਜਾਂਦੀ ਆ।
ਜੀ ਗੁਰ ਬਿਨ ਡੁੱਬਦੀ ਜਾਂਦੀ ਦੁਨੀਆ, ਗੁਰ ਬਿਨ ਡੁੱਬਦੀ ਜਾਂਦੀ ਆ, ਗੁਰ ਬਿਨ ਡੁੱਬਦੀ ਜਾਂਦੀ ਦੁਨੀਆ, ਗੁਰ ਬਿਨ ਡੁੱਬਦੀ ਜਾਂਦੀ ਆ।
ਦੁਨੀਆ ਗੁਰ ਬਿਨ ਡੁੱਬਦੀ ਜਾਂਦੀ ਆ, ਗੁਰ ਬਿਨ ਡੁੱਬਦੀ ਜਾਂਦੀ ਦੁਨੀਆ, ਗੁਰ ਬਿਨ ਡੁੱਬਦੀ ਜਾਂਦੀ ਆ।
ਹਾਂਜੀ, ਮਹਾਰਾਜ ਕਹਿੰਦੇ ਬੂੜਤ ਜਾਤ ਪਾਏ ਸੰਸਾਰ। ਇਹ ਜਿਹੜੀ ਨਾਮ ਦੀ ਟੈਨਸ਼ਨ ਤੋਂ ਬਿਨਾਂ ਬਾਹਰਲੀਆਂ ਟੈਨਸ਼ਨਾਂ ਜਿਹੜੀਆਂ ਲੈ ਰਹੇ ਆ ਉਹ ਕਿਸੇ ਕੰਮ ਨਹੀਂ ਆਉਣੀਆਂ, ਪਰ ਜਿੱਦਣ ਨਾਮ ਦੀ ਟੈਨਸ਼ਨ ਲੈ ਲਏਗਾ ਮਹਾਰਾਜ ਕਹਿੰਦੇ ਫਿਰ ਤੇਰਾ ਭਲਾ ਹੋ ਜਾਊਗਾ। ਸਰਬ ਕਲਿਆਣ ਸੂਖ ਨਿਧ ਨਾਮ। ਜਿਹੜਾ ਤੂੰ ਡੁੱਬਦਾ ਜਾਂਦਾ ਆ ਨਾ ਸੰਸਾਰ ਦੇ ਵਿੱਚ, ਖਪਤ ਹੁੰਦਾ ਜਾ ਰਿਹਾ ਆ, ਤੇਰਾ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਪਰਮੇਸ਼ਰ ਦੀ ਬੰਦਗੀ ਤੋਂ ਬਿਨਾਂ ਤੇਰਾ ਭਲਾ ਨਹੀਂ ਹੋਣਾ। ਇਹ ਤੈਨੂੰ ਮਨ ਦੇ ਵਿੱਚ ਇਹ 'ਤੇ ਵਿਸ਼ਵਾਸ ਕਰਨਾ ਹੀ ਪੈਣਾ ਆ। ਜਿੱਥੇ ਮਰਜ਼ੀ ਭੱਜ ਲਓ, ਆਹ ਜਨਮ 'ਚ ਨਹੀਂ ਕਰਾਂਗੇ, ਅਗਲੇ ਜਨਮ 'ਚ, ਉਦੋਂ ਅਗਲੇ ਜਨਮ 'ਚ, ਪਰ ਜਿੰਨਾ ਚਿਰ ਇਹਨੂੰ ਸੋਝੀ ਨਹੀਂ ਮਾਰਿਆ, ਕਹਿੰਦੇ ਤੂੰ ਸੋਝੀ ਨਹੀਂ ਨਾ ਲੈਂਦਾ, ਆਪਣੇ ਮਨ ਦੇ ਵਿੱਚ ਟੈਨਸ਼ਨ ਨਹੀਂ ਲੈਂਦਾ ਵੀ ਨਾਮ ਜਪਣਾ ਕਿਉਂ ਜ਼ਰੂਰੀ ਆ, ਓਨਾ ਚਿਰ ਤੂੰ ਡੁੱਬਦਾ ਆ, ਸੰਸਾਰ ਡੁੱਬ ਰਿਹਾ ਆ। ਬੂੜਤ ਜਾਤ ਪਾਏ ਵਿਸ਼ਰਾਮ। ਜਦੋਂ ਨਾਮ ਨਾਮ ਪੈਦਾ ਹੋ ਜਾਂਦਾ ਅੰਦਰ, ਨਾਮ ਦੀ ਕਿਰਪਾ ਹੋ ਜਾਂਦੀ ਤੇ ਫਿਰ ਇਹਨੂੰ ਵਿਸ਼ਰਾਮ ਆ ਜਾਂਦਾ, ਟਿਕਾ ਆ ਜਾਂਦਾ ਹੈ। ਜਿਹੜਾ ਭੱਜਿਆ ਫਿਰਦਾ ਨਾ ਸੰਸਾਰ ਦੇ ਵਿੱਚ, ਸੁੱਖ ਲੱਭਦਾ ਫਿਰਦਾ ਹੈ, ਤੇ ਮਹਾਰਾਜ ਕਹਿੰਦੇ ਨਾਮ ਚੋਂ ਸੁੱਖ ਮਿਲਦਾ ਹੈ। ਜਿਹੜਾ ਡੁੱਬਦਾ ਜਾਂਦਾ ਆ ਫਿਰ ਪਾਏ ਵਿਸ਼ਰਾਮ, ਇਹਨੂੰ ਟਿਕਾ ਆ ਜਾਣਾ ਹੈ। ਸਗਲ ਦੁੱਖ ਕਾ ਹੋਵਤ ਨਾਸ, ਜਿੰਨੇ ਤੇਰੇ ਦੁੱਖ ਨੇ, ਤਨ ਦੇ ਦੁੱਖ, ਮਨ ਦੇ ਦੁੱਖ, ਸਾਰਿਆਂ ਦਾ ਨਾਸ ਹੋ ਜਾਣਾ ਹੈ ਜਿੱਦਣ ਨਾਮ ਤੇ ਵਿਸ਼ਵਾਸ ਆ ਗਿਆ। ਨਾਨਕ ਨਾਮ ਜਪੋ ਗੁਣਤਾਸ। ਤੇ ਮਹਾਰਾਜ ਕਹਿੰਦੇ ਗੁਣਤਾਸ, ਇਹ ਜਿਹੜਾ ਪਰਮੇਸ਼ਰ ਦਾ ਨਾਮ ਆ, ਇਹ ਗੁਣਾਂ ਦਾ ਖਜ਼ਾਨਾ ਆ। ਤੇ ਜਿੱਦਣ ਤੈਨੂੰ ਇਹ 'ਤੇ ਵਿਸ਼ਵਾਸ ਆ ਗਿਆ ਤੇ ਤੈਨੂੰ ਸੁੱਖ ਮਿਲ ਜਾਣਾ। ਇਸ ਕਰਕੇ ਜਿਤਨੇ ਮਾਈ ਭਾਈ ਬੈਠੇ ਆ, ਇਹੀ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰੋ ਵੀ ਸਾਡੇ ਮਨ ਨਾਮ ਦੀ ਟੈਨਸ਼ਨ ਆ ਜਾਵੇ ਵੀ ਸੰਸਾਰ ਤੋਂ ਇੱਕ ਦਿਨ ਜਾਣਾ ਆ, ਫੇਰ ਆਪਣਾ ਭਲਾ ਹੋਣਾ ਆ। ਵਾਹਿਗੁਰੂ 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 ਵਾਹਿਗੁਰੂ।
Waheguru Waheguru. Waheguru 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 ਜਪੋ ਵਾਹਿ।